ਲੱਗਦਾ ਕਿ ਅੱਜ ਦੇਸ਼ ਦੇ ਲੋਕਾਂ ਵਾਸਤੇ ਤੇ ਦੁਨੀਆ ਦੇ ਵਸਦੇ ਪੰਜਾਬੀਆਂ ਵਾਸਤੇ ਅੱਜ ਸਭ ਤੋਂ ਵੱਡਾ ਖੁਸ਼ੀ ਦਾ ਦੇਣਾ ਹੈ ਕਿ ਅੱਜ ਦਵਾਰੇ ਉਸ ਪਰਿਵਾਰ ਦਾ लाडला ਚਿਰਾਗ ਮੈਂ ਸਮਝਦਾ ਕਿ ਮੋੜ ਵਾਪਸ ਸ਼ੋਭਦੀਪ ਮੂਸੇਵਾਲਾ ਭੋਲੇ ਬਾਈ ਦੇ ਘਰੇ ਅੱਜ ਦਵਾਰੇ ਮੈਂ ਸਮਝਦਾ ਕਿ ਰੰਗ ਭਾਗ ਲੱਗੇ ਐ ਅੱਜ ਮੈਂ ਸਮਝਦਾ ਕਿ ਉਜੜੇ ਬਾਗਾਂ ਦੇ ਵਿੱਚ ਦਵਾਰੇ ਮੈਨੂੰ ਲੱਗਦਾ ਕਿ ਮੈਂ ਕਿਹ ਜਿਹੜੀ ਉਹ ਉਹਨੇ ਆਪਦੀ ਕਿਰਪਾ ਕੀਤੀ ਐ ਸੋ ਬੇहद ਖੁਸ਼ੀ ਐ ਸਮੁੱਚੇ ਦੁਨੀਆ ਨੂੰ ਸਮੁੱਚੇ ਪੰਜਾਬੀਆਂ ਨੂੰ ਔਰ ਅਸੀਂ ਵੀ ਅੱਜ ਮੈਂ ਆਪਦੇ ਮਾਤਾ ਚਰਨ ਕੋਰ ਜੀ ਨੂੰ ਸਰ ਚ ਕੋਣਾ ਕਿ ਇਸ ਉਮਰ ਦੇ ਵਿੱਚ ਤਕੜੇ ਹੋ ਕੇ ਕਿਸ ਦ੍ਰਿੜਤਾ ਦੇ ਨਾਲ ਕਿਉਂਕਿ ਮਨ ਦੇ ਵਿੱਚ ਨਿਸ਼ਾਨਾ ਸੀ ਸ਼ੁਭਦੀਪ ਦੇ ਮਿਸ਼ਨ ਦਾ ਕਿ ਜਿਹੜਾ ਅਧੂਰਾ ਮਿਸ਼ਨ ਰਹਿ ਗਿਆ ਸੀ ਉਹਨੂੰ ਪੂਰਾ ਕਰਨ ਦਾ ਤੇ ਅੱਜ ਉਹ ਨਿਸ਼ਾਨਾ ਮੇਰਾ خیال ਸੱਚੇ ਪਾਤਸ਼ਾਹ ਨੇ ਉਹਨਾਂ ਦੇ ਘਰੇ ਕਿਰਪਾ ਕੀਤੀ ਹੈ ਮੈਨੂੰ ਤਾਂ ਇੰਜ ਲੱਗਦਾ ਕਿ ਸੱਚੇ ਪਾਤਸ਼ਾਹ ਨੇ ਸ਼ੋਭਦੀਪ ਨੂੰ ਦੁਬਾਰੇ ਜਨਮ ਦਿੱਤਾ ਹੈ। ਔਰ ਪੰਜਾਬ ਦੇ ਸ਼ੋਭਦੀਪ ਤਕੜਾ ਹੋਵੇ, ਜਵਾਨ ਹੋਵੇ ਤੇ ਫੇਰ ਦੁਬਾਰੇ ਪੰਜਾਬ ਤੇ ਪੰਜਾਬੀਅਤ ਦਾ ਔਰ ਇਸ ਦੇਸ਼ ਦਾ ਨਾਂ ਰੋਸ਼ਨ ਕਰੇ। ਔਰ ਇਸ ਗੱਲ ਦੇ ਨਾਲ ਮੈਨੂੰ ਲੱਗਦਾ ਹੈ ਕਿ ਪਰਿਵਾਰ ਨੂੰ ਇੱਕ ਜੀਵਨ ਦਾ ਮਕਸਦ ਮਿਲ ਗਿਆ। ਕਿਉਂਕਿ ਰੋਜ਼ ਜੀਰਾ ਪੋਤੇ ਐਸਾ ਚੱਲਾ ਜਾਵੇ ਜਦੋਂ ਘਰ ਦੇ ਵਿੱਚ ਸਨਾਟਾ ਹੋਵੇ ਤੇ ਰੋਜ਼ਾਨਾ ਹਜ਼ਾਰਾਂ ਦੀ ਤਦਾਦ ਦੇ ਵਿੱਚ ਲੋਕ ਸ਼ੁਭਦੀਪ ਦੇ ਬੁੱਤ ਦੇ ਉਰੇ ਦਰਸ਼ਨ ਕਰਨ ਆਉਣ ਔਰੇ ਘਰ ਦੇ ਦਰਸ਼ਨ ਕਰਨ ਆਉਣ ਔਰੀ ਮਾਂ ਤੇ ਬਾਪ ਦੇ ਮੈਂ ਸਮਝਦਾ ਕਿ ਉਹਨਾਂ ਨੂੰ ਪੁੱਤ ਰੋਜ਼ ਮਰਦਾ ਸੀ ਸੋ ਅੱਜ ਕਿਤੇ ਨਾ ਕਿਤੇ ਉਹਨਾਂ ਦੇ ਜੀਵਨ ਦਾ ਜਿਹੜਾ ਆਸਰਾ ਉਹ ਅੱਜ ਦੁਬਾਰੇ ਵਾਪਸ ਮਿਲਿਆ ਹੈ ਮੈਂ ਮੁਬਾਰਕ ਬਾ ਦਿਨ ਹੈ ਬਹੁਤ ਖੁਸ਼ੀ ਹੈ ਮਿਲ ਕੇ ਆਏ ਆ ਮਾਤਾ ਚਰਨਕੌਰ ਜੀ ਨੂੰ ਸਾਡੇ ਭੈਣ ਜੀ ਹੋਰਾਂ ਨੂੰ ਤੰਦਰੁਸਤ ਨੇ ਬੱਚਾ ਤੰਦਰੁਸਤ ਹੈ ਪੋਲਾ ਭਾਈ ਜੀ ਨੂੰ ਵਧਾਈ ਦਿੱਤੀ ਹੈ ਉਹ ਨਮ ਅੱਖਾਂ ਦੇ ਵਿੱਚ ਜਦੋਂ ਮੈਂ ਦਰਸ਼ਨ ਕੀਤੇ ਸਾਡੇ ਭੈਣ ਜੀ ਹੋਰਾਂ ਦੇ ਕਿਤੇ ਨਾ ਕਿਤੇ ਪੁਰਾਣਾ ਸ਼ੁਭ ਦੀਪ ਵੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਮੈਨੂੰ ਝਲਕ ਰਿਹਾ ਸੀ ਪਰ ਨਾਲ ਹੀ ਨਾਲ ਉਹ ਖੁਸ਼ੀ ਦੇ ਅਥਰੂ ਉਹ ਵੀ ਵੈਰ ਐਸੀ ਕੀ ਚਲੋ ਜੇ ਉਹ ਨਹੀਂ ਤਾਂ ਐਸੀ ਇਤੇ ਨਕਤੇ ਰੱਬ ਨੇ ਮੋੜ ਦਵਾਰੇ ਕਰੇ ਰੌਣਕਾਂ ਲਾਈਆਂ ਸੋ ਬਹੁਤ ਖੁਸ਼ੀ ਹੈ ਤੇ ਅੱਜ ਅਸੀਂ ਸਮੁੱਚੀ ਕਾਂਗਰਸ ਪਾਰਟੀ ਦਾ ਪਰਿਵਾਰ ਔਰ ਬਹੁਤ ਸਾਰੇ ਸ਼ੋਭ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਉਹਨਾਂ ਨੇ ਮੁਬਾਰਕਾ ਦਿੱਤੀ ਹੈ ਪੂਰੀ ਦੁਨੀਆ ਪਰ ਵਿੱਚ ਲੋਕ ਖੁਸ਼ੀ ਮਨਾ ਰਹੇ ਔਰ ਅੱਜ ਅਸੀਂ ਵੀ ਉਹਨ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਮੈਂ ਖਿਆ ਸਭ ਤੋਂ ਪਹਿਲਾਂ ਜਾ ਕੇ ਦਰਸ਼ਨ ਕਰਕੇ ਆਈਏ ਉਸ ਮਹਾਨ ਸ਼ਖਸੀਅਤ ਦੇ ਕਿਉਂਕਿ ਜਿਹੜਾ ਸ਼ੋਭਦੀ ਪੈ ਬੜੇ ਕਲਾਕਾਰ ਹੈ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ بڑا ਕਲਾਕਾਰ ਕਿਰ ਜਿਸ ਤਰੀਕੇ ਨਾਲ ਉਹ ਰੱਬ ਦਾ ਬੰਦਾ ਸੀਗਾ 28 ਸਾਲਾਂ ਦੀ ਉਮਰ ਦੇ ਵਿੱਚ ਜਿਨੇ ਪੂਰੀ ਦੁਨੀਆ ਚ ਨਾ ਪੈਦਾ ਕੀਤਾ ਡਰੇਗ ਵਰਗੇ ਲੋਕਾਂ ਨੇ ਕਾਲਿਆਂ ਤੇ ਗੋਰਿਆਂ ਨੇ ਮੂਸੇ ਵਾਲੇ ਪਿੰਡ ਦੇ ਆ ਕੇ ਦਰਸ਼ਨ ਕੀਤੇ ਉਹ ਕੋਈ ਮਾਮੂਲੀ ਗੱਲ ਨਹੀਂ ਸੀ ਉਹ ਉਸੇ ਵਾਹਿਗੁਰੂ ਦੀ ਕਿਰਪਾ ਸੀ ਔਰ ਅੱਜ ਵੀ ਇਸ ਉਮਰ ਦੇ ਵਿੱਚ ਸੱਚੇ ਪਾਤਸ਼ਾਹ ਨੇ ਪਰਿਵਾਰ ਤੇ ਫੇਰ ਕਿਰਪਾ ਕੀਤੀ ਹੈ ਮੈਨੂੰ ਲੱਗਦਾ ਕਿ ਇਹ ਕੋਈ ਰੱਬ ਦਾ ਹੀ ਚੱਕਰ ਹੈ ਇਹ ਵੀ ਸੱਚੇ ਪਾਤਸ਼ਾਹ ਦੀ ਕਿਰਪਾਈ ਹੈ ਸੋ ਬਹੁਤ ਮੁਬਾਰਕਾਂ ਪਰਿਵਾਰ ਨੂੰ ਤੇ ਪੰਜਾਬਿਆ ਪੰਜਾਬੀਆਂ ਨੂੰ ਤੇ ਸ਼ੋਭਦੀਪ ਨੂੰ ਪਿਆਰ ਕਰਨਾ। ਬਲਕੌਰ ਸਿੰਘ ਦੀ ਕੀ ਪ੍ਰਤੀਕਿਰਿਆ ਸੀ ਪਹਿਲੀ ਜਿਹੜੀ ਤੁਹਾਡੇ ਨਾਲ ਗੱਲਬਾਤ ਮੈਂ ਤੁਹਾਨੂੰ ਦੱਸਿਆ ਕਿ ਖੁਸ਼ੀ ਵੀ ਸੀ ਤੇ ਅੱਖਾਂ ਦੇ ਵਿੱਚ ਉਹ ਰਾਣੀਆਂ ਯਾਦਾਂ ਵੀ ਮੈਨੂੰ ਲੱਗਿਆ ਕਿ ਮਹਿਸੂਸ ਕੀਤੀਆਂ ਕਿ ਉਹ ਸ਼ੋਭਦੀਪ ਦੀਆਂ ਯਾਦਾਂ ਵੀ ਉਹਨਾਂ ਦੀਆਂ ਚਰਨਪੁਰ ਨੇ ਤੁਹਾਡੇ ਨਾਲ ਕੋਈ ਗੱਲਬਾਤ ਹਾਂਜੀ ਮੈਂ ਪੁੱਛਿਆ ਤੰਦਰੁਸਤੋਂ ਕਹਿੰਦੇ ਬਹੁਤ ਤੰਦਰੁਸਤ ਹੈ ਮਨ ਭਰਿਆ ਵਿਆ ਸੀ ਉਹਨਾਂ ਦਾ ਬਹੁਤ ਜ਼ਿਆਦਾ ਬੱਚਾ ਕਹਿੰਦੇ ਨਹੀਂ ਕੋਈ ਤਕਲੀਫ ਨਹੀਂ ਪੁੱਤ ਮੇਰਾ ਸ਼ੋਭ ਵਾਪਸ ਆ ਗਿਆ ਮੈਨੂੰ